ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Star AG News channel. Amarjit Singh ਦੇ ਨਾਲ ਖਬਰ ਅੰਮ੍ਰਿਤਸਰ ਪੁਤਲੀ ਘਰ ਇਸਲਾਮਾਬਾਦ ਚੌਂਕ ਦੀ। ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਅਸ਼ਵਨੀ ਪੱਪੂ ਦੇ ਨਿਰਦੇਸ਼ਾਂ ਤਹਿਤ ਯੂਥ ਕਾਂਗਰਸ ਦੇ ਸੀਨੀਅਰ ਸਕੱਤਰ ਰਵੀ ਪ੍ਰਕਾਸ਼ ਆਸੂ ਅਤੇ ਜ਼ਿਲ੍ਹਾ ਕਾਂਗਰਸ ਦੇ ਮੀਤ ਪ੍ਰਧਾਨ ਵਿਕਾਸ ਮਿਸ਼ਰਾ ਵੱਲੋਂ ਇਸਲਾਮਾਬਾਦ ਚੌਂਕ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਫੂਕਿਆ ਗਿਆ।
ਦੱਸ ਕੇ ਤੇ ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਕਿਹੜੀ ਜਗ੍ਹਾ ਕੀਤਾ ਜਾ ਰਿਹਾ, ਕੀ ਕਹਿਣਾ?
ਮੇਰਾ ਨਾਮ ਰਵੀ ਪ੍ਰਕਾਸ਼ ਆਸ਼ੂ ਹੈ, ਮੈਂ ਸੀਨੀਅਰ ਜਨਰਲ ਸੈਕਟਰੀ ਹਾਂ ਪੰਜਾਬ ਯੂਥ ਕਾਂਗਰਸ ਦਾ। ਅੱਜ ਅਸੀਂ ਪੁਤਲੀ ਘਰ ਇਸਲਾਮਾਬਾਦ ਚੌਂਕ ਵਿਖੇ ਨਰਿੰਦਰ ਮੋਦੀ ਦਾ, ਬੀਜੇਪੀ ਦਾ ਪੁਤਲਾ ਸਾੜਿਆ। ਪੁਤਲਾ ਇਸ ਲਈ ਸਾੜਿਆ ਜੀ, ਬੀਤੇ ਦਿਨੀ ਜਿਹੜਾ ਰਵਨੀਤ ਬਿੱਟੂ ਹੈ, ਮੰਤਰੀ ਹੈ ਬੀਜੇਪੀ ਦਾ, ਉਹਨੇ ਜਿਹੜੀ ਅਭੱਦਰ ਭਾਸ਼ਾ 'ਚ ਟਿੱਪਣੀ ਕੀਤੀ ਹੈ ਸਾਡੇ ਰਾਹੁਲ ਗਾਂਧੀ ਜੀ ਬਾਰੇ। ਜਿਸ ਇਨਸਾਨ ਨੇ ਤੁਰਨਾ ਸਿਖਾਇਆ ਹੋਵੇ, ਜਿਸ ਇਨਸਾਨ ਨੇ ਉਂਗਲੀ ਫੜ ਕੇ ਇੱਥੋਂ ਤੱਕ ਪਹੁੰਚਾਇਆ ਹੋਵੇ ਕਿ ਜਿਹੜਾ ਬੀਜੇਪੀ, ਉਸ ਇਨਸਾਨ ਬਾਰੇ ਗਲਤ ਭਾਸ਼ਾ ਟਿੱਪਣੀ ਕਰਨੀ ਇਹ ਮੰਦਭਾਗੀ ਗੱਲ ਆ। ਵੇਖੋ ਜੀ, ਬੀਜੇਪੀ ਨੇ ਇੱਕ ਕੰਗਨਾ ਰਣੌਤ ਹੀ ਅੱਗੇ ਜਿਹੜੀ ਅਭੱਦਰ ਭਾਸ਼ਾ ਦਾ ਪ੍ਰਯੋਗ ਕਰਦੀ, ਹੁਣ ਦੂਸਰੀ ਵੀ ਆ ਗਈ, ਦੂਸਰਾ ਰਵਨੀਤ ਬਿੱਟੂ ਆ ਗਿਆ ਹੈ। ਇਹ ਦੋਨਾਂ ਜਣਿਆਂ ਦੇ ਵਿੱਚ ਸਿਰਫ ਅਭੱਦਰ ਭਾਸ਼ਾ ਇਸ ਲਈ ਬੋਲਦੇ ਕਿ ਆਪਣੇ ਆਪ ਨੂੰ ਟੀਆਰਪੀ ਲੈਣ ਲਈ, ਫੇਮ ਲੈਣ ਲਈ। ਪਰ ਇਹਨਾਂ ਨੂੰ ਇੰਨੀ ਸ਼ਰਮ ਚਾਹੀਦੀ ਹੈ ਕਿ ਜਿਸ ਇਨਸਾਨ ਨੇ ਉਂਗਲੀ ਫੜ ਕੇ ਤੁਰਨਾ ਸਿਖਾਇਆ ਹੋਵੇ, ਇੰਨਾ ਮੁਕਾਮ 'ਚ ਇੱਕ ਨਾਂ ਬਣਾਇਆ ਹੋਵੇ ਰਵਨੀਤ ਬਿੱਟੂ, ਰਵਨੀਤ ਬਿੱਟੂ ਨੂੰ ਕਾਂਗਰਸ ਦੀ ਹੀ ਦੇਣ ਆ, ਤੇ ਅੱਜ ਉਸ ਇਨਸਾਨ ਬਾਰੇ ਇਹ ਗਲਤ ਸ਼ਬਦ ਭਾਸ਼ਾ ਦਾ ਪ੍ਰਯੋਗ ਕੀਤਾ, ਉਸ ਦੇ ਖਿਲਾਫ ਅਸੀਂ ਬੀਜੇਪੀ ਦਾ ਪੁਤਲਾ ਸਾੜਿਆ ਜੀ।
ਲੱਗਦਾ ਵੀ ਸਿਕਿਉਰਿਟੀ ਲੈਣ ਵਾਸਤੇ ਬੀਜੇਪੀ ਵੱਲ ਜਾ ਰਹੇ ਲੋਕੀ?
ਬਿਲਕੁਲ ਜੀ, ਸਿਕਿਉਰਿਟੀ ਲੈਣ ਲਈ ਬੀਜੇਪੀ ਵਾਲੇ ਲੋਕ ਜਾ ਰਹੇ ਨੇ, ਹੋਰ ਕੋਈ ਗੱਲ ਹੀ ਨਹੀਂ ਆ। ਜਾਂ ਤੇ ਲਾਲਚ ਨਾਲ ਜਿਹੜੇ ਲੋਕ ਦਲ ਬਦਲੂ ਨੇ, ਆਪਣਾ ਸਿਆਸੀ ਲਾਹਾ ਲੈਣ ਦੇ ਲਈ ਰਾਤੋਂ ਰਾਤ ਪਾਰਟੀਆਂ ਬਦਲਦੇ ਨੇ, ਲੋਕਾਂ ਨੇ ਉਹਨਾਂ ਨੂੰ ਇਲੈਕਸ਼ਨ ਦੇ ਵਿੱਚ ਬੁਰੀ ਤਰ੍ਹਾਂ ਨਕਾਰਨਾ ਆ।
ਕੀ ਲੱਗਦਾ ਵੀ ਸਦਾ ਹੀ ਜਿਹੜੇ ਕਾਂਗਰਸ ਦੇ ਰਹੇ ਬਿੱਟੂ ਰਵੀ ਏਜੰਸੀ ਦੇ ਪੁੱਤਰਾਂ ਨੇ, ਉਹਨਾਂ ਨੂੰ ਨਹੀਂ ਜਾਣਾ ਚਾਹੀਦਾ ਬੀਜੇਪੀ 'ਚ?
ਉਹਨਾਂ ਨੂੰ ਜਾਣਾ ਇਸ ਲਈ, ਦੇਖੋ, ਜਾਣਾ ਤਾਂ ਨਹੀਂ ਸੀ ਚਾਹੀਦਾ, ਘੱਟੋ ਘੱਟ ਉਹਨਾਂ ਨੂੰ ਆਪਣੇ ਆਪਣੇ ਦਾਦੇ ਦਾ ਹੀ ਸ਼ਰਮ ਰੱਖ ਲੈਣੀ ਚਾਹੀਦੀ ਸੀ। ਜਿਹੜੇ ਉਹਨਾਂ ਦੇ ਦਾਦਾ ਜੀ ਮੁੱਖ ਮੰਤਰੀ ਰਹੇ ਪੰਜਾਬ ਦੇ, ਉਹਨਾਂ ਨੂੰ ਉਹਨਾਂ ਦੇ ਹੀ ਜਿਹੜੇ ਸਵਰਗਵਾਸੀ ਨੇ, ਉਹਨਾਂ ਦੀ ਹੀ ਮਾਸਾ ਸ਼ਰਮ ਰੱਖ ਲੈਂਦੇ ਜੋ ਉਸ ਪਾਰਟੀ 'ਚ ਗਏ ਨੇ। ਤੇ ਬੜੀ ਹੀ ਮਤਲਬ ਮੰਦਭਾਗੀ ਗੱਲ ਆ ਜੋ ਉਹਨਾਂ ਨੇ ਰਾਹੁਲ ਗਾਂਧੀ ਜੀ ਬਾਰੇ ਭਾਸ਼ਾ ਬੋਲੀ, ਸ਼ਬਦ ਬੋਲੇ ਨੇ। ਸੋ ਉਸ ਦੇ ਖਿਲਾਫ ਅਸੀਂ ਅੱਜ ਰੋਸ ਪ੍ਰਦਰਸ਼ਨ ਕੀਤਾ ਹੈ ਯੂਥ ਕਾਂਗਰਸ ਵੱਲੋਂ, ਤੇ ਸਰ ਜਿਹੜੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਹੈ ਅਸ਼ਵਨੀ ਕੁਮਾਰ ਪੱਪੂ ਜੀ, ਉਹਨਾਂ ਦੀ ਅਗਵਾਈ ਹੇਠ ਅਸੀਂ ਅੱਜ ਪੁਤਲਾ ਸਾੜਿਆ ਬੀਜੇਪੀ ਪਾਰਟੀ ਦਾ।
ਹਾਂਜੀ, ਆਪਣਾ ਨਾਮ ਦੱਸ ਕੇ ਕਿਹੜੀ ਜਗ੍ਹਾ ਦਾ ਪ੍ਰਦਰਸ਼ਨ?
ਮੇਰਾ ਨਾਮ ਵਿਕਾਸ ਮਿਸ਼ਰਾ, ਡਿਸਟ੍ਰਿਕਟ ਵਾਈਸ ਪ੍ਰਧਾਨ।
ਅੱਜ ਜਿਹੜਾ ਪ੍ਰੋਟੈਸਟ ਕੀਤਾ ਗਿਆ, ਕਾਹਦੇ ਵਾਸਤੇ ਕੀਤਾ ਗਿਆ ਜੀ?
ਅਰਬਨ। ਅੱਜ ਜੀ ਹਾਈ ਕਮਾਂਡ ਦਾ ਹੁਕਮ ਸੀ, ਸ਼੍ਰੀ ਅਸ਼ਵਨੀ ਪੱਪੂ ਜੀ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਉਹ ਅੱਜ ਕਿਸੇ ਗੱਲ ਤੋਂ ਬਾਹਰ ਸੀ ਤੇ ਉਹਨਾਂ ਨੇ ਡਿਊਟੀ ਲਗਾਈ ਸੀ ਮੇਰੀ ਕਿ ਅੱਜ ਪ੍ਰਧਾਨ ਮੰਤਰੀ ਮੋਦੀ ਦਾ ਪੁਤਲਾ ਫੂਕ ਕੇ ਤੇ ਕਾਂਗਰਸ ਵਰਕਰਾਂ ਨੂੰ ਲੈ ਕੇ ਤੇ ਪ੍ਰੋਟੈਸਟ ਕੀਤਾ ਜਾਵੇ।
ਤੇ ਮੋਦੀ ਜੀ ਨੇ ਜੋ ਇੱਥੇ ਆਪਣਾ ਹਾਲ ਕੀਤਾ ਇੰਡੀਆ ਦਾ, ਬੇਰੁਜ਼ਗਾਰੀ ਇੰਨੀ, ਮਹਿੰਗਾਈ ਇੰਨੀ ਹੈ, ਜੋ ਕਾਰਪੋਰੇਟ ਘਰਾਣਿਆਂ ਨਾਲ ਬਿਜ਼ਨਸ ਕਰਦੇ ਪਏ, ਵਪਾਰ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਰਵਨੀਤ ਬਿੱਟੂ ਜਿਹੜੀ ਗਲਤ ਭਾਸ਼ਾ ਬੋਲਣ ਦਾ ਰਾਹੁਲ ਗਾਂਧੀ ਖਿਲਾਫ, ਇਹਨੂੰ ਪੁੱਛੋ ਕਿ ਜਦੋਂ ਇਹ ਰਾਹੁਲ ਗਾਂਧੀ ਕਾਂਗਰਸ ਪਾਰਟੀ ਸੀ, ਰਾਹੁਲ ਗਾਂਧੀ ਦੇ ਪੈਰੀ ਹੱਥ ਲਾਉਂਦਾ ਸੀ, ਉਦੋਂ ਰਾਹੁਲ ਗਾਂਧੀ ਠੀਕ ਸੀ। ਅੱਜ ਇਹ ਰਾਹੁਲ ਗਾਂਧੀ ਦੇ ਖਿਲਾਫ ਬੋਲਣ ਦਿਆ ਕਿ ਖਾਲਿਸਤਾਨੀ ਅੱਤਵਾਦੀ ਆ। ਇਹ ਤੇ ਲੋਕਾਂ ਨੂੰ ਲੜਾਉਂਦੇ ਪਏ ਨੇ, ਹਿੰਦੂਆਂ ਤੇ ਸਿੱਖਾਂ ਨੂੰ ਆਪਸ 'ਚ। ਤੇ ਮੋਦੀ ਦੀ ਸਟ੍ਰੈਟਜੀ ਇਹੀ ਹੈ, ਪਰ ਇੱਥੇ ਲੋਕਾਂ ਨੇ ਇਤਨਾ ਨਹੀਂ ਕਰਨਾ। ਲੋਕੀ ਸਮਝਦਾਰ ਨੇ, ਲੋਕੀ ਇਕੱਠੇ ਨੇ ਤੇ ਅੱਗੋਂ ਵੀ ਸਾਨੂੰ ਜਦੋਂ ਹਾਈ ਕਮਾਨ ਦਾ ਹੁਕਮ ਹੋਏਗਾ, ਅੱਜ ਆਪਾਂ ਆਪਣਾ ਮੋਦੀ ਦਾ ਪੁਤਲਾ ਫੂਕਿਆ ਵਾ, ਕੱਲ ਨੂੰ ਜੋ ਹਾਈ ਕਮਾਨ ਸਾਡਾ ਹੁਕਮ ਕਰੇ, ਇਸ ਤਰ੍ਹਾਂ ਪ੍ਰੋਟੈਸਟ ਕਰਦੇ ਰਵਾਂਗੇ ਕਾਂਗਰਸ ਵਰਕਰਾਂ ਨਾਲ ਲੈ ਕੇ।
ਕੀ ਲੱਗਦਾ ਪਹਿਲਾਂ ਕੰਗਨਾ ਰਣੌਤ ਇਦਾਂ ਦਾ ਬਿਆਨ ਦਿੰਦੀ, ਹੁਣ ਰਵਨੀਤ ਬਿੱਟੂ ਦੇਣ ਲੱਗ ਪਏ ਨੇ?
ਦੇਖੋ ਜੀ, ਇਹਨਾਂ ਦਾ ਕੰਮ ਹੀ ਇਹੀ ਹੈ ਲੜਾਉਣਾ, ਦੇਸ਼ ਨੂੰ ਆਪਸ 'ਚ ਪਾੜਨਾ। ਇਹ ਮੋਦੀ ਸ਼ੁਰੂ ਤੋਂ ਕਰਦਾ ਆ ਰਿਹਾ। ਮਹਿੰਗਾਈ ਦਾ ਇੰਨਾ ਬੁਰਾ ਹਾਲ ਹੈ, ਇੰਨੀ ਮਹਿੰਗਾਈ ਕੀਤੀ ਹੈ, ਕਾਰੋਬਾਰ ਕਿਸੇ ਦਾ ਚੱਲਦਾ ਨਹੀਂ ਪਿਆ ਤੇ ਬੁਰਾ ਹੀ ਹਾਲ ਹੈ। ਕੱਲ ਵੀ ਪ੍ਰੋਟੈਸਟ ਕੀਤਾ, ਹਾਈ ਕਮਾਨ ਦਾ ਹੁਕਮ ਸੀ ਅਸ਼ਵਨੀ ਪੱਪੂ ਦੀ ਰਹਿਨਮਾਈ ਹੇਠ, ਤੇ ਅੱਜ ਵੀ ਉਹਨਾਂ ਦੀ ਰਹਿਨਮਾਈ ਹੇਠ ਅੱਜ ਬਾਹਰ ਨੇ ਤੇ ਪ੍ਰੋਗਰਾਮ ਅਸੀਂ ਕਰ ਰਹੇ ਹਾਂ, ਪ੍ਰੋਟੈਸਟ ਕਰ ਰਹੇ ਹਾਂ ਮੋਦੀ ਦਾ, ਤੇ ਇਸ ਤਰ੍ਹਾਂ ਹੀ ਅੱਗੋਂ ਵੀ ਕਰਦੇ ਰਵਾਂਗੇ।
ਪੰਜਾਬ ਦੇ ਲਾਅ ਆਰਡਰ ਨੂੰ ਕਿੱਦਾਂ ਦੇਖਦੇ ਹੋ?
ਹਾਂਜੀ।
ਪੰਜਾਬ ਦੇ ਲਾਅ ਆਰਡਰ ਨੂੰ ਕਿੱਦਾਂ ਦੇਖਦੇ ਹੋ?
ਬਹੁਤ ਖਰਾਬ ਹੈ ਜੀ law and order. Law and order ਤੁਸੀਂ ਵੇਖ ਹੀ ਲਓ, ਰੋਜ਼ ਹੀ ਆਪਣਾ ਹਥਿਆਰਾਂ ਦਾ ਬੰਦੇ ਫੜੇ ਨੇ, ਨਜਾਇਜ਼ ਹਥਿਆਰ ਇੰਨਾ ਕੁ ਆ ਗਿਆ ਪੰਜਾਬ 'ਚ ਤੇ ਗੈਂਗਸਟਰਾਂ ਨੇ ਰੋਜ਼ ਹੀ ਫਰੋਤੀਆਂ ਲੋਕਾਂ ਨੂੰ, ਵਪਾਰੀਆਂ ਨੂੰ ਫੋਨ ਆਉਂਦੇ ਪਏ ਆ ਕਿ ਇੰਨੇ ਲੱਖ ਦਿਓ ਜੀ, ਇੰਨੇ ਲੱਖ ਦਿਓ, ਤੁਹਾਨੂੰ ਮਾਰ ਦੇਣਾ। ਕਿਸੇ ਨੂੰ ਛੱਡਦੇ ਹੀ ਨਹੀਂ ਪਏ। ਲਾਅ ਐਂਡ ਆਰਡਰ ਤੁਹਾਡੇ ਸਾਹਮਣੇ ਹੀ ਆ, ਤੁਸੀਂ ਜ਼ਿਆਦਾ ਜਾਣਦੇ ਜੇ।
ਕੀ ਲੱਗਦਾ ਤਾਂ ਹੀ ਲੋਕੀ ਜਿਹੜੇ ਵਿਦੇਸ਼ਾਂ ਨੂੰ ਜਾ ਰਹੇ ਨੇ?
ਹਾਂਜੀ, ਇਸ ਤਰ੍ਹਾਂ ਹੀ ਬਾਈ ਇਹ ਪੰਜਾਬ ਦਾ ਵੇਖੋ ਬੰਦਾ ਕਿਹੜਾ ਰਹਿ ਗਿਆ ਜਿੱਥੇ ਹਰ ਬੱਚਾ ਆਪਣਾ ਬਾਹਰ ਭੇਜਣ ਦੇ।
ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਆਮ ਆਦਮੀ ਪਾਰਟੀ ਦੇ ਬੇੜਾ ਸਟੇਟ 'ਚ ਉਹਨਾਂ ਦੀ ਸਰਕਾਰ ਹੈ, ਉਹਨਾਂ ਨੂੰ ਲਾਅ ਐਂਡ ਆਰਡਰ ਸਹੀ ਕਰਨਾ ਚਾਹੀਦਾ।
ਥੱਲੇ ਕਰ।
ਤੇ ਪੰਜਾਬ 'ਚ ਤੁਸੀਂ ਵੇਖ ਲਓ, ਆਪਣੇ ਅੰਮ੍ਰਿਤਸਰ ਦਾ ਹਾਲ ਵੇਖ ਲਓ, ਇਹ ਤਾਂ ਦੂਜੇ ਦਿਨ ਹੀ ਖੋਹਾਂ ਹੁੰਦੀਆਂ, ਲੁੱਟਾਂ ਖੋਹਾਂ, ਕਦੀ ਸਨੈਚਿੰਗ, ਕਦੀ ਵਪਾਰੀ ਨੂੰ ਤਾਂ ਥ੍ਰੈਟ ਆ ਗਈ। ਹਰ ਪੰਜਾਬ ਦੇ ਵਿੱਚ ਪੂਰੀ ਥ੍ਰੈਟ ਆ ਰਹੀ ਹੈ ਜੀ।
ਭਗਵੰਤ ਮਾਨ ਤੇ ਕਹਿਣ ਡਿਆ ਜੀ ਬੜਾ ਸਾਫ ਸੁਥਰਾ ਹੋ ਗਿਆ ਪੰਜਾਬ।
ਤੁਸੀਂ ਵੇਖਦੇ ਪਏ ਹੋ, ਤੁਹਾਨੂੰ ਜ਼ਿਆਦਾ ਪਤਾ ਵਾ।
ਚਲੋ।